ਇਹ ਅੱਜ ਸਾਨੂੰ ਸਵੇਰੇ 5 ਕੁ ਵਜੇ ਦੇ ਕਰੀਬ ਇਨਫੋਰਮੇਸ਼ਨ ਮਿਲੀ ਕਿ ਇੱਕ ਬੋਰੇ ਦੇ ਵਿੱਚ ਪਾਈ ਹੋਈ ਨਾਲੇ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਉਹਨੂੰ ਬਰਨ ਕੀਤਾ ਗਿਆ ਹੈ। ਤੇ ਇਮੀਡੀਏਟਲੀ ਸਾਡੀ ਪੁਲਿਸ ਆਦਮਪੁਰ ਦੀ ਐਸਐਚਓ ਸਾਹਿਬ ਦੀ ਟੀਮ, ਡੀਐਸਪੀ ਆਦਮਪੁਰ ਤੇ ਇੰਚਾਰਜ ਚੌਂਕੀ ਅਲਾਵਲਪੁਰ ਦੀ ਟੀਮਾਂ ਨੂੰ ਅਸੀਂ ਪ੍ਰੈਸ ਕੀਤਾ। ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸੀਸੀਟੀਵੀ ਕੈਮਰਾਜ਼ ਵੀ ਚੈੱਕ ਕੀਤੇ ਤੇ ਉਹਦੇ ਵਿੱਚ ਇੱਕ ਕੁਲਵਿੰਦਰ ਕਿੰਦਾ ਨਾਮ ਦੇ ਬੰਦੇ ਦੀ ਡੈਥ ਹੋਈ ਸੀ, ਉਹਦੀ ਉਮਰ ਕਰੀਬ 35 ਸਾਲ ਸੀ ਤੇ ਜਿਹੜਾ ਬੰਦਾ ਮਾਰਨ ਵਾਲਾ ਸੀ ਉਹਦਾ ਨਾਮ ਸੋਨੂ ਹੈਗਾ। ਪ੍ਰੀਵੀਅਸ ਵੀ ਉਹਦਾ ਕ੍ਰਿਮੀਨਲ ਰਿਕਾਰਡ ਹੈ, ਐਫਆਈਆਰ ਲੌਜ ਹੈਗੀ ਹੈ ਇੱਕ 457 380 ਦੀ ਆਦਮਪੁਰ ਥਾਣੇ ਦੀ ਤੇ ਉਹਦੇ ਵੀ 1 ਸਾਲ ਦੀ ਸਜ਼ਾ ਵੀ ਕੱਟ ਕੇ ਆਇਆ ਹੋਇਆ ਹੈ। ਸੋ ਉਹਨੇ ਇਹ ਸਾਰੇ ਕ੍ਰਾਈਮ ਨੂੰ, ਬੜਾ ਬਰੂਟਲ ਕ੍ਰਾਈਮ ਸੀਗਾ, ਉਹਨੂੰ ਅੰਜਾਮ ਦਿੱਤਾ ਤੇ ਵਿਦਇਨ 2 ਘੰਟੇ ਇਨਵੈਸਟੀਗੇਸ਼ਨ ਕਰਕੇ ਪ੍ਰੋਪਰ ਸਾਰਾ ਅਸੀਂ ਬੰਦਾ ਵੀ ਅਰੈਸਟ ਕੀਤਾ ਤੇ ਜਿਹੜੇ ਦੋ ਸੀਨ ਆਫ ਕ੍ਰਾਈਮ ਸੀ, ਪਹਿਲਾ ਜਿੱਥੇ ਬੰਦੇ ਨੂੰ ਮਾਰਿਆ ਸੀ, ਸੈਕੰਡ ਜਿੱਥੇ ਬੰਦੇ ਨੂੰ ਜਾ ਕੇ ਉਹਦੀ ਬਾਡੀ ਡੰਪ ਕੀਤੀ ਸੀ। ਸੋ ਦੋਨੋਂ ਜਗ੍ਹਾ ਤੋਂ ਐਵੀਡੈਂਸਸ ਕਲੈਕਟ ਕਰਕੇ ਬੰਦਾ ਰਾਉਂਡ ਅਪ ਕਰਕੇ ਅਸੀਂ ਅਰੈਸਟ ਕੀਤਾ।
ਸਰ, ਮਾਰਿਆ ਕਦੋਂ ਸੀਗਾ ਇਹਨੇ? ਕੱਲ ਤੇ ਕੱਲ ਮਾਰਿਆ?
ਨਹੀਂ, ਸਵੇਰੇ ਅੱਜ ਅਰਲੀ ਮਾਰਨਿੰਗ ਹੀ ਮਾਰਿਆ ਸੀਗਾ ਜੀ। ਤੇ ਨਾਲ ਦੀ ਨਾਲ ਜਦੋਂ ਉਹਨੇ ਬਾਡੀ ਡੰਪ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਜਦੋਂ ਮਿੱਟੀ ਪਾਉਣ ਲੱਗਿਆ, ਉਹ ਤੋਂ ਅੱਗ ਲਗਾ ਕੇ ਉਹ ਤੋਂ ਬਾਅਦ ਇਹ ਭੱਜ ਗਿਆ। ਉਹ ਤੋਂ ਬਾਅਦ ਇਮੀਡੀਏਟਲੀ ਫਿਰ ਅਸੀਂ ਪਿੱਛਾ ਕਰਦੇ ਹੋਏ ਇਹਨੂੰ ਫੜਿਆ।
ਇਹ ਕੋਈ ਬਦਮਾਸ਼ ਵਗੈਰਾ ਸੀਗਾ ਇਹ ਕੋਈ ਜਿਸ ਤਰ੍ਹਾਂ ਇਹਨੇ ਪੂਰਾ
ਬੇਸਿਕਲੀ ਇਹ ਤੇ ਇੱਕ ਬੇਸਿਕਲੀ ਐਫਆਈਆਰ ਲੌਜ ਹੈਗੀ ਹੈ ਪਹਿਲਾਂ, ਜਿਵੇਂ ਮੈਂ ਤੁਹਾਨੂੰ ਦੱਸਿਆ 123 ਨੰਬਰ ਮੁਕੱਦਮਾ ਹੈਗਾ 2022 ਦਾ ਆਦਮਪੁਰ। ਸੋ ਚੋਰੀ 457 380 ਦਾ ਮੁਕੱਦਮਾ ਦਰਜ ਹੈ, ਉਹਦੇ ਵਿੱਚ ਸਜ਼ਾ ਵੀ ਹੋਇਆ ਹੋਇਆ ਹੈ। ਸੋ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ।
ਰੀਜ਼ਨ ਕੁਝ ਨਿਕਲ ਕੇ ਆ ਰਿਹਾ ਕੁਝ ਇਹਦਾ?
ਰੀਜ਼ਨ ਬੇਸਿਕਲੀ ਇਹਦਾ ਇਹ ਹੈ ਕਿ ਇਹ ਬੰਦੇ ਦੋਨੋਂ ਇੱਕ ਦੂਜੇ ਦੇ ਜਾਣਕਾਰ ਸੀ ਪੁਰਾਣੇ। ਤੇ ਜਿਵੇਂ ਉਹ ਚੋਰੀ ਉਹਨੇ ਕੀਤੀ ਹੋਈ ਸੀ ਤੇ ਉਹਨੂੰ ਇਹ ਮਨ 'ਚ ਸੀਗਾ ਕਿਤੇ ਨਾ ਕਿਤੇ ਕਿ ਉਹ ਜਿਹੜਾ ਬੰਦਾ ਵਿਕਟਿਮ ਹੈਗਾ ਉਹ ਵੀ ਮੇਰੇ ਨਾਲ ਸੀ, ਉਹਨੂੰ ਸਜ਼ਾ ਹੋਈ ਨਹੀਂ, ਮੈਨੂੰ ਮੇਰੇ ਤੇ ਐਫਆਈਆਰ ਹੋ ਗਈ ਹੈ।
ਇਹ ਵੀ ਚੋਰ ਹੀ ਸੀ ਜਿਹੜਾ ਮਰਿਆ?
ਨਹੀਂ, ਇਹਦਾ ਉਸ ਐਫਆਈਆਰ 'ਚ ਨਾਮ ਨਹੀਂ ਸੀਗਾ, ਬਟ ਇਹਨੂੰ ਇਹ ਸੀਗਾ ਕਿ ਮੇਰੇ ਨਾਲ ਇਹ ਬੰਦਾ ਪਲੈਨਿੰਗ 'ਚ ਕਿਤੇ ਨਾ ਕਿਤੇ ਸੀਗਾ ਤੇ ਇਹਨੇ ਆਪਣੇ ਜਿਹੜੇ ਚੋਰੀ ਦਾ ਕੋਈ ਸਮਾਨ ਸੀ ਉਹ ਵੀ ਇਹਦੇ ਕੋਲ ਦਿੱਤਾ ਹੋਇਆ ਸੀ ਵੀ ਉਹ ਵੀ ਇਹ ਰੱਖ ਕੇ ਬੈਠ ਗਿਆ ਤੇ ਇਹਦੇ ਮਨ 'ਚ ਸ਼ੁਰੂ ਤੋਂ ਰੰਜਿਸ਼ ਚੱਲ ਰਹੀ ਸੀ ਕਿਤੇ ਨਾ ਕਿਤੇ।
Planning 'ਚ ਕਿਤੇ।
ਸੋ ਇਹ ਜੋ ਸਾਨੂੰ ਪ੍ਰੀਲਿਮਿਨਰੀ ਤੌਰ ਤੇ ਇਨਵੈਸਟੀਗੇਸ਼ਨ ਕਰਨ ਤੇ ਇਹ ਪਤਾ ਚੱਲਿਆ।
ਮਾਰਿਆ ਕਿਸ ਹਥਿਆਰ ਨਾਲ ਸਰ?
ਜੀ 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 ਜੀ।
ਮਾਰਿਆ ਸਰ ਕਿਸ ਚੀਜ਼ ਨਾਲ?
ਸ਼ਾਰਪ ਐਜਡ ਵੈਪਨ ਸੀਗਾ ਜੀ, ਦਾਤਰ, ਉਹਦੇ ਨਾਲ ਇਹਦਾ ਸਿਰ ਅਲੱਗ ਕੀਤਾ।
ਫੋਰੈਂਸਿਕ ਰਿਪੋਰਟ ਆ ਗਈ ਸਰ, ਅਸੀਂ ਕੀ ਆਣੀ?
ਨਹੀਂ, ਫੋਰੈਂਸਿਕ ਤਾਂ ਹਜੇ ਜੀ ਅਸੀਂ ਸਾਰਾ ਪੋਸਟਮਾਰਟਮ ਕਰਵਾ ਕੇ ਉਹ ਤੋਂ ਬਾਅਦ ਸਾਰੀ ਜਿਹੜਾ ਵਿਸਰਾ ਹੈਗਾ ਉਹ ਭੇਜਾਂਗੇ ਤੇ ਫਿਰ ਫੋਰੈਂਸਿਕ ਦੀ ਰਿਪੋਰਟ ਆਊਗੀ। ਵੈਸੇ ਜਿਹੜੀ ਸਾਰੀ ਸਾਡੀ ਫੋਰੈਂਸਿਕ ਟੀਮਸ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਵੀ ਸਾਡਾ ਐਵੀਡੈਂਸ ਕਲੈਕਟ ਕਰਨਾ ਹੁੰਦਾ, ਅਸੀਂ ਬੜੀ ਡਿਟੇਲਡ ਥੋਰੋ ਇਨਵੈਸਟੀਗੇਸ਼ਨ ਕਰਕੇ ਐਵੀਡੈਂਸ ਕਲੈਕਟ ਕੀਤਾ ਤੇ ਇਹਨੂੰ ਅਸੀਂ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ।
ਕੋਸ਼ਿਸ਼ ਕੀਤੀ ਕਿਸ ਚੀਜ਼ ਨਾਲ?
ਜਿੰਨਾ ਕੂੜਾ ਪਿਆ ਸੀ ਸਰ, ਉਸ ਪੁਆਇੰਟ ਦੇ ਉੱਤੇ ਨਾ ਕਾਫੀ ਗਾਰਬੇਜ।
ਥੋੜਾ ਲਾਊਡ।
ਸਰ, ਥੋੜਾ ਲਾਊਡ ਪਲੀਜ਼।
ਉੱਥੇ ਸਾਰਾ ਗਾਰਬੇਜ ਹੀ ਪਿਆ ਸੀ। ਉਹੀ ਗਾਰਬੇਜ ਚੱਕ ਕੇ ਪਹਿਲਾਂ ਅਸੀਂ ਵੀ ਸੋਚ ਰਹੇ ਸੀਗੇ ਕਿ ਸ਼ਾਇਦ ਇਹਨੇ ਕੋਈ ਤੇਲ ਵਗੈਰਾ ਪਾਇਆ ਹੋਵੇਗਾ, ਬਟ ਅਸੀਂ ਇਨਵੈਸਟੀਗੇਟ ਕੀਤਾ, ਉਹ ਤੇਲ ਵਗੈਰਾ ਨਹੀਂ ਸੀਗਾ।
ਕੂੜੇ ਨੂੰ ਅੱਗ ਲਾਈ।
ਹਾਂ, ਕੂੜੇ ਨੂੰ ਹੀ ਚੱਕ ਕੇ ਉਹਦੇ ਉੱਤੇ ਰੱਖ ਦਿੱਤਾ। ਉਹ ਸੁੱਕਾ, ਅੱਜ ਕੱਲ੍ਹ ਡਰਾਈ ਵੀ ਵੈਦਰ ਹੈਗਾ ਤੇ ਉਹ ਤੁਸੀਂ ਦੇਖਿਆ ਹੋਣਾ ਬਾਡੀ ਵੀ ਸੁੱਕੀ ਜਗ੍ਹਾ ਦੇ ਉੱਤੇ ਪਈ ਹੈ, ਉਹ ਗਿੱਲੀ ਜਗ੍ਹਾ 'ਚ ਨਹੀਂ ਹੈ। ਉਹ ਸਾਰਾ ਕੂੜਾ ਹੀ ਪਾ ਪਾ।